ਲੁਧਿਆਣੇ ਤੋਂ ਵੀ ਖਰੀਦੀਆਂ ਜੀ ਗਈ, ਨਹੀਂ ਨਿਕਲੀ।
ਹੂੰ। ਨਹੀਂ ਨਿਕਲੀ।
ਹਾਂਜੀ, ਮੋਰਿੰਡੇ ਤੋਂ ਵੀ ਖਰੀਦੀ, ਨਹੀਂ ਨਿਕਲੀ।
ਹੂੰ। ਹੂੰ।
ਜਦ ਬੰਦਾ ਚੱਲਦਾ ਨਾ ਕਿਸੇ ਕੰਮ 'ਤੇ ਹੀ, ਤਾਂ ਲੱਗਦੇ ਆ, ਲੱਗਦੇ ਆ, ਲੱਗਦੇ, ਫਿਰ ਇੱਕ ਦਿਨ ਸਾਰੇ ਇਕੱਠੇ ਹੀ ਆ ਜਾਂਦੇ।
ਹੂੰ।
ਮੈਂ ਵੀ ਪਾਉਂਦੀ ਸੀ, ਘਰ ਵਾਲੀ ਵੀ ਨਾਲ ਪਾਉਂਦੀ ਸੀ।
ਅੱਛਾ।
ਉਹਨਾਂ ਨੇ ਉਹਨਾਂ ਰੋਪੜ ਨੂੰ ਆਉਣਾ, ਉਹਨਾਂ ਟਿਕਟ ਲੈ ਜਾਣੀ, ਮੈਂ ਰੋਪੜ ਨੂੰ ਆਉਣਾ, ਮੈਂ ਟਿਕਟ ਲੈ ਜਾਣੀ।
ਹੈਂ।
ਪੂਰੇ ਇੰਡੀਆ ਦੇ ਵਿੱਚ ਹੀ ਪੰਜਾਬ ਨੇ ਪਹਿਲਾ ਇਨੀਸ਼ੀਏਟ ਲਿਆ ਕਿ ਐਡਾ ਵੱਡਾ ਪ੍ਰਾਈਜ਼ ਜਿਹੜਾ ਹੈਗਾ ਉਹ ਐਤਕੀ ਪੰਜਾਬ ਨੇ 10 ਕਰੋੜ ਕੀਤਾ ਹੈ।
ਹੂੰ। ਹੂੰ।
ਬੜਾ ਫੇਅਰ ਟਰਾਂਸਪੇਰੈਂਟ ਡਰਾਅ ਨਿਕਲਦਾ ਹੈ।
ਹੂੰ।
ਤੇ ਲੋਕਾਂ ਦੇ ਮਾਈਂਡ ਦੇ ਵਿੱਚ ਨਾ ਇੱਕ ਬੜਾ ਇੱਕ ਰਹਿੰਦਾ ਹੈ ਕਨਫਿਊਜ਼ਨ ਜਿਹਾ ਔਰ ਡਾਊਟ ਰਹਿੰਦਾ ਕਿ ਪਤਾ ਨਹੀਂ ਜੀ ਇਹ ਫੇਅਰ ਹੈ ਕਿ ਨਹੀਂ ਹੈ, ਕਰੇ ਡਰਾਅ ਨਿਕਲਦੇ ਆ ਕਿ ਨਹੀਂ ਨਿਕਲਦੇ ਆ।
ਹੂੰ।
ਤੇ ਇਹ ਹੁਣ ਇੱਕ ਫਿਜ਼ੀਕਲੀ ਪ੍ਰੂਫ ਬੈਠੇ ਆ ਤੁਹਾਡੇ ਸਾਹਮਣੇ।
ਕਿ ਅਸੀਂ ਦੇਖੇ ਹੋਏ ਦਿਨ ਜੀ, ਮੈਂ ਬੈੱਡ ਰੈਸਟ 'ਤੇ ਰਿਹਾ ਜੀ 8 ਮਹੀਨੇ।
ਹੂੰ। ਅੱਛਾ।
ਸਾਨੂੰ ਪਤਾ ਸਾਡੇ ਹੱਥੋਂ ਪੈਸੇ ਬਹੁਤ ਗਏ ਜੀ ਉੱਧਰ ਨੂੰ, ਡਾਕਟਰਾਂ ਸਾਈਡ ਨੂੰ, ਡਾਕਟਰਸ ਇਲਾਜ ਲਈ। ਸਾਡੇ ਕਈ ਰਿਸ਼ਤੇਦਾਰ ਜਿਹਨੇ ਸਾਡੀ ਮਦਦ ਵੀ ਕੀਤੀ, ਕਈ ਐਸੇ ਵੀ ਜਿਹੜੇ ਆਏ ਨਹੀਂ ਔਖੇ ਟਾਈਮ 'ਤੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਚੈਨਲ ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਜੇਕਰ ਗੱਲ ਕੀਤੀ ਜਾਵੇ ਲੋਟਰੀ ਦੀ, ਲੋਟਰੀ ਲੋਕ ਅਕਸਰ ਪਾਉਂਦੇ ਨੇ, ਪਰ ਕਿਸਮਤ ਕਹਿੰਦੇ ਨੇ ਵੀ ਇੱਕ ਅੱਧੇ ਦੀ ਜਿਹੜੀ ਕਿ ਚਮਕਦੀ ਹੈ, ਤਾਂ ਕਈ ਅਜਿਹੇ ਨੇ ਵੀ ਕਾਫੀ ਲੰਮੇ ਲੰਮੇ ਸਮੇਂ ਤੋਂ ਜਿਹੜੀ ਕਿ ਲੋਟਰੀਆਂ ਪਾਉਂਦੇ ਤੇ ਪਰ ਨਿਕਲਦੀ ਨਹੀਂ ਹੁੰਦੀ। ਪਰ ਅੱਜ ਸਾਡੇ ਨਾਲ ਸ਼ਖਸ ਨੇ ਬੈਠੇ ਨੇ, ਪੰਜਾਬ ਦੇ ਨੇ, ਰੋਪੜ ਜ਼ਿਲ੍ਹੇ ਦੇ ਨੇ ਤੇ ਹਰਪਿੰਦਰ ਸਿੰਘ ਉਹਨਾਂ ਦਾ ਨਾਮ ਹੈ ਤੇ 10 ਕਰੋੜ ਦੀ ਉਹਨਾਂ ਦੀ ਲੋਟਰੀ ਜਿਹੜੀ ਕਿ ਨਿਕਲੀ ਹੈ, ਤਾਂ ਸਾਡੇ ਨਾਲ ਬੈਠੇ ਨੇ, ਗੱਲਬਾਤ ਕਰਾਂਗੇ ਕਿ ਆਖਿਰ ਕਿੰਨੀ ਕੁ ਹੁਣ ਉਹਨਾਂ ਨੂੰ ਖੁਸ਼ੀ ਜਿਹੜੀ ਕਿ ਮਿਲ ਰਹੀ ਹੈ। ਸਰ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
ਹਾਂਜੀ, ਨਿਰਪੱਖ ਚੈਨਲ ਨਾਲ ਜੀ ਬਹੁਤ ਬਹੁਤ ਸਵਾਗਤ ਹੈ ਜੀ।
ਠੀਕ ਠਾਕ ਹੋ ਜੀ? ਠੀਕ ਹੈ ਜੀ, ਬਿਲਕੁਲ। ਬਾਈ ਜੀ, ਕਿਵੇਂ ਦੇਖਦੇ ਹੋ, ਕਿੰਨੀ ਖੁਸ਼ੀ ਹੈ ਪਹਿਲਾਂ ਤਾਂ ਦੱਸੋ ਮੈਨੂੰ, 10 ਕਰੋੜ ਦੀ ਜਿਹੜੀ ਕਿ ਲੋਟਰੀ ਨਿਕਲ ਚੁੱਕੀ ਆ, ਕਿੰਨੀ ਖੁਸ਼ੀ ਹੋ ਰਹੀ ਫਿਰ ਅੱਜ?
ਬਹੁਤ ਖੁਸ਼ੀ ਹੈ ਜੀ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ ਜੀ।
ਹੂੰ। ਹੂੰ।
ਹਾਂਜੀ, ਬਿਲਕੁਲ।
ਬਿਲਕੁਲ। ਤੇ ਤੁਹਾਡੇ ਬੇਟੇ ਨੇ ਜੀ ਨਾਲ?
ਇਹ ਮੇਰਾ ਬੇਟਾ ਜੀ।
ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ, ਲੋਟਰੀ ਨਿਕਲ ਚੁੱਕੀ 10 ਕਰੋੜ ਦੀ, ਕਿੰਨੀ ਖੁਸ਼ੀ ਮਿਲ ਰਹੀ ਫਿਰ ਅੱਜ?
ਵੀਰ ਜੀ, ਬਹੁਤ ਖੁਸ਼ੀ ਹੋ ਰਹੀ ਹੈ।
ਹੂੰ।
ਪਹਿਲਾਂ ਤਾਂ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਲੋਟਰੀ ਨਿਕਲੇ ਜੀ।
ਹੂੰ। ਹੂੰ।
ਜਦੋਂ ਨਿਕਲੀ ਤਾਂ ਬਸ ਮਾਲਕ ਜੀ ਦਾ ਸ਼ੁਕਰ ਹੈ ਜੀ, ਰੱਬ ਦਾ, ਉਹਨਾਂ ਦਾ ਹੀ ਇਹ ਦਿੱਤਾ ਹੋਇਆ।
ਹੂੰ।
ਹਾਂਜੀ, ਬਸ ਜੀ, ਬਹੁਤ ਖੁਸ਼ੀ ਹੈ ਜੀ ਸਾਨੂੰ।
ਕਿਵੇਂ ਮਤਲਬ ਕਿ ਕਦੋਂ ਲੋਟਰੀ ਪਾਈ ਸੀਗੀ ਹਨਾ, ਤੇ ਨੰਬਰ ਤੇ ਚਲੋ ਕਿਸਮਤ ਵੱਲੋਂ ਮਿਲਦਾ ਹਨਾ, ਤਾਂ ਕਿੱਥੋਂ ਕਿੱਥੋਂ ਪਾਈ ਸੀ ਤੁਸੀਂ ਲੋਟਰੀ ਫਿਰ?
ਲੋਟਰੀ ਪਹਿਲਾਂ ਅਸੀਂ ਲੁਧਿਆਣੇ ਤੋਂ ਵੀ ਖਰੀਦੀਆਂ ਜੀ ਗਈ, ਨਹੀਂ ਨਿਕਲੀ।
ਹੂੰ। ਨਹੀਂ ਨਿਕਲੀ।
ਹਾਂਜੀ, ਮੋਰਿੰਡੇ ਤੋਂ ਵੀ ਖਰੀਦੀ, ਨਹੀਂ ਨਿਕਲੀ।
ਹੂੰ। ਹੂੰ। ਹੂੰ।
ਘਨੌਲੀ ਤੋਂ ਵੀ ਖਰੀਦੀ, ਨਹੀਂ ਨਿਕਲੀ।
ਕਿਆ ਬਾਤ ਹੈ। ਹੂੰ।
ਅਤੇ ਫਿਰ ਰੋਪੜੋਂ ਖਰੀਦੀ ਹੈ ਜੀ, ਅਸ਼ੋਕ ਵਾਲੇ ਤੋਂ।
ਅੱਛਾ।
ਐਂ ਚਾਰ ਚੰਨ ਲਾ ਤੇ ਸਾਨੂੰ।
ਹੂੰ।
ਹਾਂਜੀ, ਬਹੁਤ ਖੁਸ਼ੀ ਹੈ ਜੀ।
ਨਹੀਂ, ਕਾਫੀ ਤੁਸੀਂ ਜਗ੍ਹਾ ਘੁੰਮ ਕੇ ਆਏ ਹੋ ਹਨਾ, ਕਿੰਨਾ ਸਮਾਂ ਹੋ ਗਿਆ ਲੋਟਰੀ ਪਾਉਂਦੇ ਤੁਹਾਨੂੰ ਫਿਰ ਹੁਣ ਤੱਕ?
15 ਸਾਲ ਹੋ ਗਏ ਜੀ।
ਅੱਛਾ।
ਹਾਂਜੀ, ਲੰਬਾ ਸਮਾਂ ਹੋ ਗਿਆ ਜੀ।
ਫਿਰ ਹੁਣ ਤੱਕ ਕਿੰਨੇ ਕੁ ਪੈਸੇ ਫੂਕਤੇ ਹੋਣੇ ਫਿਰ ਲੋਟਰੀਆਂ 'ਚ ਵੈਸੇ?
ਲੱਖਾਂ ਦੇ ਹਿਸਾਬ ਨਾਲ ਫੂਤ ਹੋਣੇ।
ਤੇ ਅੱਜ ਮੈਂ ਕਹਿੰਦਾ 10 ਕਰੋੜ ਦੇ ਨਿਕਲੇ, ਹੁਣ ਤਾਂ ਸਾਰੇ ਪੂਰੇ ਹੋ ਗਏ ਹੁਣ ਤਾਂ।
ਹਾਂ, ਪੂਰੇ ਤਾਂ ਜੀ ਇੱਕ ਦਿਨ ਹੋ ਹੀ ਜਾਂਦੇ ਨਾ।
ਹੂੰ।
ਜਦ ਬੰਦਾ ਚੱਲਦਾ ਨਾ ਕਿਸੇ ਕੰਮ 'ਤੇ ਹੀ, ਤਾਂ ਲੱਗਦੇ ਆ, ਲੱਗਦੇ ਆ, ਲੱਗਦੇ, ਫਿਰ ਇੱਕ ਦਿਨ ਸਾਰੇ ਇਕੱਠੇ ਹੀ ਆ ਜਾਂਦੇ।
ਹੂੰ। ਹੂੰ।
ਹਾਂਜੀ।
ਬਿਲਕੁਲ, ਜਦੋਂ ਮੈਂ ਕਹਿੰਦਾ ਵੀ ਹਨਾ ਕਿਸਮਤ ਆ, ਚਲੋ ਇਹ ਤਾਂ ਨਿਕਲ ਗਈ ਹੁਣ ਹਨਾ, ਤਾਂ ਲੱਖਾਂ ਵੀ ਗਏ ਤੁਹਾਡੇ ਹਨਾ, ਉਹ ਤਾਂ ਚਲੋ ਵਾਪਸ ਆ ਗਏ ਹੁਣ, ਠੀਕ ਹੈ। ਪਰਿਵਾਰ 'ਚ ਵੀ ਕਾਫੀ ਖੁਸ਼ੀ ਦੇਖਣ ਨੂੰ ਮਿਲੀ ਹੋਊਗੀ।
ਹਾਂਜੀ, ਕੋਈ
ਪਰਿਵਾਰ ਦਾ ਕੀ ਕਹਿਣਾ ਵੀ ਜਦੋਂ ਤੁਸੀਂ ਲੋਟਰੀਆਂ ਪਾਉਂਦੇ ਸੀਗੇ, ਕਹਿੰਦੇ ਵੀ ਕਈ ਰੋਕਦੇ ਵੀ ਹੁੰਦੇ, ਭਾਈ ਨਿਕਲਦੀ ਤਾਂ ਹੈ ਨਹੀਂ, ਛੱਡ ਪਰੇ ਹਨਾ, ਇਹ ਵੀ ਚੀਜ਼ਾਂ ਸਾਹਮਣੇ ਆ ਜਾਂਦੀਆਂ ਨੇ, ਪਰ ਕਹਿੰਦੇ ਵੀ ਹਿੰਮਤ ਨਹੀਂ ਗਈ ਹਾਰ ਦੇ ਵਿੱਚ, ਚੱਲਣ ਦੇ ਵੀ ਪਾਈ ਚੱਲਦੇ ਬੰਦੇ ਹਨਾ ਕਈ।
ਮੈਂ ਵੀ ਪਾਉਂਦੀ ਸੀ, ਘਰ ਵਾਲੀ ਵੀ ਨਾਲ ਪਾਉਂਦੀ ਸੀ।
ਅੱਛਾ।
ਉਹਨਾਂ ਨੇ ਉਹਨਾਂ ਰੋਪੜ ਨੂੰ ਆਉਣਾ, ਉਹਨਾਂ ਟਿਕਟ ਲੈ ਜਾਣੀ, ਮੈਂ ਰੋਪੜ ਨੂੰ ਆਉਣਾ, ਮੈਂ ਟਿਕਟ ਲੈ ਜਾਣੀ।
ਹੈਂ। ਹੈਂ, ਵੀ ਮਤਲਬ ਸਾਰੇ ਟੱਬਰ ਦਾ ਚੋਰੀ ਹੀ ਲੋਟਰੀ ਤੇ ਲੱਗਿਆ ਪਤਾ।
ਕਿਆ ਕਰੀਏ, ਮਜਬੂਰੀ ਇੱਦਾਂ ਦੀਆਂ, ਪੈਸਾ ਖੜ੍ਹਦੇ ਨਹੀਂ ਹੈ ਘਰੇ।
ਹੈਂ। ਹੂੰ।
ਹੁਣ ਅਸੀਂ ਵੀ 40-50 ਹਜ਼ਾਰ ਰੁਪਏ ਮਹੀਨੇ ਦਾ ਕਮਾਉਂਦੇ ਤੇ ਫਿਰ ਵੀ ਸਾਡਾ ਪੈਸੇ ਨਹੀਂ ਖੜ੍ਹਦੇ।
ਹੂੰ। ਹੂੰ। ਜੌਬ ਕੀ ਕਰਦੇ ਤੁਸੀਂ ਵੈਸੇ?
ਮੈਂ JCB ਚਲਾਉਂਦਾ ਸੀ ਕੁਵੈਤ ਵਿੱਚ।
ਅੱਛਾ, ਕੁਵੈਤ ਵਿੱਚ।
ਹਾਂ।
ਫਿਰ ਇੱਥੇ ਕਿੰਨਾ ਟਾਈਮ ਹੋ ਗਿਆ ਇੰਡੀਆ 'ਚ ਹੁਣ ਤੁਹਾਨੂੰ?
ਆਹ ਛੁੱਟੀ ਆਏ 2 ਮਹੀਨੇ ਹੋਏ ਜੀ।
ਲੈ ਫਿਰ ਹੁਣ ਕੁਵੈਤ ਜਾਓਗੇ ਵਾਪਸ ਫਿਰ ਹੁਣ?
ਆਹੋ, ਜੇ ਨਹੀਂ ਨਿਕਲਦੀ ਫਿਰ ਜਾਣਾ ਹੀ ਸੀ।
ਮਤਲਬ ਹੁਣ ਤਾਂ ਨਿਕਲ ਗਈ, ਹੁਣ ਤਾਂ ਨਹੀਂ ਜਾਣਾ।
ਆਹ ਹੁਣ ਨਹੀਂ ਜਾਣਾ ਹੈਗਾ।
ਹੁਣ ਮਤਲਬ ਐਸ਼ ਇੱਥੇ ਹੀ ਕਰਾਂਗੇ ਬੈਠ ਕੇ ਆਰਾਮ ਨਾਲ, ਕੰਮ ਖਾਣਾ ਪੀਣਾ ਇੱਥੇ ਹੀ ਫਿਰ।
ਐਸ਼ ਊਸ਼ ਤਾਂ ਕੋਈ ਨਹੀਂ ਕਰਦੇ ਜੀ, ਕੰਮ ਕਰਨਾ ਫਿਰ ਦੁਬਾਰੇ ਮੁੜ ਕੇ ਜਿਹੜਾ ਕਰਦੇ ਹੀ ਹੈ ਆਪਣਾ।
ਹੂੰ। ਹੂੰ। ਕੀ ਕੰਮ ਕੀ ਕਰਦੇ ਸੀ ਉਰੇ ਫਿਰ ਇੰਡੀਆ 'ਚ?
ਇੰਡੀਆ 'ਚ ਤਾਂ ਸਾਰੇ ਕਰੀ ਜੇ ਜਿਹੜੇ ਧੱਕੇ ਚੜ੍ਹ ਗਿਆ।
ਹੂੰ।
ਮਿਸਤਰੀਆਂ ਦੇ ਮੁੰਡੇ ਅਸੀਂ, ਕਿਹੜੇ ਉਹ ਹੈ।
ਅੱਛਾ। ਹੂੰ।
ਤੇ ਪਹਿਲਾਂ ਲਾਈਨਾਂ ਲਾਈਨਾਂ ਸਾਰੀਆਂ ਦੇਖੀਆਂ ਕੰਮ ਦੀਆਂ, ਅਤੇ ਕਾਰਪੈਂਟਰ ਦਾ ਕੰਮ ਵੀ ਕੀਤਾ, ਲੇਬਰ ਵੀ ਕੀਤੀ, ਰਾਜ ਮਿਸਤਰੀ ਦਾ ਵੀ ਕੀਤਾ।
ਹੂੰ। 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 ਹੂੰ।
ਨਹੀਂ ਲੱਗਿਆ, ਫਿਰ ਬਾਅਦ 'ਚ ਡਰਾਈਵਰੀ ਸਿੱਖ ਲਈ।
ਕੰਮ ਸਾਰੇ ਕੀਤੇ ਨੇ, ਕੋਈ ਛੱਡਿਆ ਨਹੀਂ ਕੰਮ।
ਹਾਂ, ਛੱਡਿਆ ਨਹੀਂ, ਤੱਕਲੇ ਵਾਂਗੂ ਸਿੱਧੇ ਕਰਕੇ ਰੱਖਿਆ ਸਭ ਕੁਛ।
ਹੂੰ। ਹੂੰ। ਮੈਂ ਕਹਿੰਦਾ ਸੱਚੀਆਂ ਨੀਤਾਂ ਹੋਣ ਤਾਂ ਰੱਬ ਵੀ ਸਾਥ ਜ਼ਰੂਰ ਦਿੰਦਾ ਇਹ ਚੀਜ਼ਾਂ, ਇਹ ਸੱਚੀਆਂ ਗੱਲਾਂ ਨੇ ਇਹ ਚੀਜ਼ਾਂ ਨਾ।
ਸਾਥ ਦਿੰਦਾ ਜੀ। ਮਿਹਨਤ ਕਰੋ, ਮਿਹਨਤ ਦਾ ਫਲ ਜ਼ਰੂਰ ਮਿਲਦਾ।
ਹੂੰ। ਹੂੰ। ਬਿਲਕੁਲ।
ਜੇ ਆਪਾਂ ਦਿਹਾੜੀ ਵੀ ਕਰੀਏ ਨਾ, ਸ਼ਾਮ ਨੂੰ 500 ਮਿਲਦਾ।
ਹੂੰ। ਬਿਲਕੁਲ। ਹੁਣ ਤੁਹਾਡੇ ਵਾਈਫ ਤੁਸੀਂ ਕਿਹਾ ਵੀ ਨਾਲ ਨਾਲ ਪਾਉਂਦੇ ਸੀਗੇ, ਤਾਂ ਹੁਣ ਜਦੋਂ ਉਹਨਾਂ ਨੂੰ ਤੁਸੀਂ ਦੱਸਿਆ ਹਨਾ, ਪਹਿਲਾਂ ਤਾਂ ਇਹ ਦੱਸੋ ਵੀ ਪਤਾ ਕਿਵੇਂ ਲੱਗਿਆ ਜਦੋਂ ਹਨਾ, ਸਭ ਤੋਂ ਵੱਡੀ ਗੱਲ ਪਹਿਲਾਂ ਲੋਟਰੀ ਚਲੋ ਪੈ ਗਈ ਸੀਗੀ, ਪਤਾ ਕਿਵੇਂ ਲੱਗਿਆ ਫਿਰ?
ਪਤਾ ਜੀ, ਲਾਈਫ ਦੇਖਦੇ ਸੀ।
ਅੱਛਾ।
ਹਾਂਜੀ, ਉਹ 'ਚ ਸਾਨੂੰ ਲੱਗ ਗਿਆ ਜੀ ਪਤਾ।
ਹੂੰ। ਹੂੰ।
ਫਿਰ ਬਾਅਦ 'ਚੋਂ ਉਹ ਜੇ ਪ੍ਰਿੰਟ ਜਿਹਾ ਕੱਢਦੇ ਨਾ YouTube 'ਤੇ, ਉਹ 'ਚ ਸਾਨੂੰ ਪਤਾ ਲੱਗਿਆ।
ਹੂੰ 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 ਹੂੰ। ਹੂੰ ਹੂੰ ਹੂੰ।
ਬਾਕੀ ਅਸੀਂ ਨੰਬਰ ਲਿਖਾਇਆ ਵਾ ਇਹਨਾਂ ਕੋਲ, ਅਸ਼ੋਕਾ ਜੀ ਕੋਲ।
ਹੂੰ। ਅੱਛਾ।
ਫਿਰ ਸਵੇਰ ਨੂੰ ਸਾਨੂੰ ਸਾਜਰੇ ਇਹਨਾਂ ਦਾ ਫੋਨ ਆਇਆ ਜੀ, ਆ ਜਾਓ।
ਹੂੰ। ਅੱਛਾ, ਕਹਿੰਦੇ ਆ ਜਾਓ ਹੈਂ।
ਹਾਂਜੀ।
ਹੂੰ। ਨਹੀਂ ਕਹਿੰਦੇ ਤਿੰਨ ਤਿੰਨ ਨਾਮ ਹੁੰਦੇ ਇਹਦੇ ਵਿੱਚ, ਤਾਂ ਸਸਪੈਂਸ ਜਿਹਾ ਹੁੰਦਾ ਵੀ ਇੱਕ ਜਦੋਂ ਆਪਾਂ ਬੈਠ ਟੀਵੀ ਅੱਗੇ ਬਹਿ ਗਏ ਹੈ ਨਾ, ਤਾਂ ਸਸਪੈਂਸ ਹੁੰਦਾ ਵੀ ਭਾਈ ਵੀ ਨਿਕਲੂਗੇ ਨਹੀਂ ਨਿਕਲੂਗੇ ਹੈ ਨਾ, ਕਿਉਂਕਿ ਤੁਸੀਂ ਕਿਹਾ 15 ਸਾਲ ਤੋਂ ਬਾਹਰ ਹੀ ਤੁਸੀਂ ਲੋਟਰੀ ਹੈ ਨਾ।
ਹਾਂਜੀ, ਇਹ ਦੋਨੇ ਭਾਗ ਲਏ ਹੋਏ ਤੇ ਏ ਵੀ ਬੀ ਵੀ।
ਹੂੰ।
ਇਹ ਬੀ ਭਾਗ 'ਚੋਂ ਆ ਗਿਆ ਜੀ।
ਅੱਛਾ।
ਕੋਮੋ ਹੀ ਲੈਣਾ ਪੈਂਦਾ ਜੀ।
ਇਹ ਤਾਂ ਤੁਹਾਨੂੰ ਪਤਾ ਹੋਊ, ਤੁਸੀਂ ਅੰਤਰਜਾਮੀ ਹੋ ਫਿਰ ਇਸ ਹਿਸਾਬ ਨਾਲ ਤਾਂ ਹੁਣ, ਕਿਉਂਕਿ ਤੁਸੀਂ ਕਿਹਾ ਵੀ ਇਹ ਵੀ ਨਹੀਂ, ਮੈਂ ਕਹਿੰਦਾ ਜੇ ਆਮ ਬੰਦੇ ਕਈ ਕਈ ਲੋਟਰੀ ਪਾਉਂਦੇ ਹਨਾ, ਤਾਂ ਮੈਂ ਵੀ ਕਈ ਵਾਰ ਲੋਟਰੀ ਪਾ ਲੈਂਦਾ ਵੈਸੇ, ਸਾਡੇ ਨਿਕਲਦੀ ਨਹੀਂ ਲੋਟਰੀ, ਕੀ ਚੱਕਰ ਇਹ?
ਸਿੰਗਲ ਭਾਗ ਨਹੀਂ ਲੈਣਾ ਚਾਹੀਦਾ, ਦੋਨੇ ਭਾਗ ਲੈਣੇ ਚਾਹੀਦੇ। ਪਤਾ ਨਹੀਂ ਕਿਹੜੇ ਭਾਗ 'ਚ ਆਉਣੀ ਹੈ।
ਅੱਛਾ।
ਹਾਂ, ਏ ਵਿੱਚ ਵੀ ਆ ਸਕਦੀ, ਬੀ ਵਿੱਚ ਵੀ ਆ ਸਕਦੀ ਹੈ।
ਹੂੰ। ਅੱਛਾ।
ਹਾਂਜੀ।
ਭਾਈ ਹੁਣ ਤੁਸੀਂ ਵੀਡੀਓ ਦੇਖ ਰਹੇ ਹੋ, ਨਾਲ ਨਾਲ ਇਹਨਾਂ ਤੋਂ ਜਾਣਕਾਰੀ ਵੀ ਲੈ ਲਿਓ ਵੀ ਇਹ ਵੀ ਦੋਨੋਂ ਲਈ ਜਾਓ ਜਿਹਨੇ ਲੋਟਰੀ ਜਿਹੜੇ ਲਗਾਤਾਰ ਪਾ ਰਹੇ ਨੇ ਹਨਾ ਜੀ।
ਏ ਬੀ ਭਾਗ ਦੋਨੋਂ ਲੈਣੇ ਚਾਹੀਦੇ।
ਹੂੰ।
ਵੀ ਕਈ ਵਾਰ ਅਗਲਾ ਕਹਿੰਦਾ ਮੇਰਾ ਤਾਂ ਇਹ ਦਾ ਇਹ ਬੀ ਆ ਗਿਆ, ਨੰਬਰ ਉੱਦਾਂ ਹੀ ਮਿਲਦੇ ਸੀ ਗਿਲਦੇ ਤੇ।
ਹੂੰ ਹੂੰ ਅੱਛਾ, ਨੰਬਰ ਸੇਮ ਹੁੰਦੇ ਸੀਗੇ।
ਅੱਗੇ ਥੋੜ੍ਹਾ ਬਹੁਤਾ ਨੰਬਰਾਂ ਦਾ ਫਰਕ ਹੁੰਦਾ ਅੱਗੇ ਪਿੱਛੇ।
ਮਤਲਬ ਕਿ ਹੁਣ ਮੈਂ ਕਹਿੰਦਾ 15 ਸਾਲ ਤੋਂ ਤਜਰਬਾ ਪੂਰਾ ਹੋ ਚੁੱਕਿਆ ਹੁਣ ਕਹਿੰਦੇ ਲਾਟਰੀ ਦਾ ਹੁਣ।
ਬਾਕੀ ਦਾ ਜੀ, ਬਾਕੀ ਜਿਹੜਾ ਹੁਣ ਉੱਥੇ ਮੀਟਰ ਘੁਮਾਉਂਦੇ ਉਹਨੂੰ ਪਤਾ ਜੀ ਜਿੱਥੇ ਨਿਕਲਦੀ ਹੈ।
ਹੂੰ ਹੂੰ ਇਹ ਤਾਂ ਕਿਸਮਤ ਦੀ ਖੇਡ ਹੈ ਮੈਂ ਕਹਿੰਦਾ।
ਆ ਬਾਕੀ ਅੱਗੇ ਕਿਸਮਤ ਦੀ ਖੇਡ ਹੈ।
ਹੂੰ
ਇੱਕ ਨੰਬਰ ਅੱਗੇ ਪਿੱਛੇ ਹੋ ਜਾਂਦਾ, ਸਾਡਾ ਨਹੀਂ ਆਉਣਾ ਸੀ, ਕਿਸੇ ਦਾ ਹੋਰ ਦਾ ਆ ਜਾਣਾ ਸੀ।
ਹੋਰ ਦਾ ਆ ਜਾਣਾ ਸੀਗਾ, ਸਹੀ ਗੱਲ ਹੈ। ਪਰ ਜੇਕਰ ਪੰਜਾਬ ਦੇ ਵਿੱਚ ਮੈਂ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਮੈਨੂੰ ਲੱਗਦਾ 10 ਕਰੋੜ ਦੀ ਪਹਿਲੀ ਵਾਰ ਹੋਈ ਹੈ ਜਿਹੜੀ ਲੋਟਰੀ ਨਿਕਲੀ ਹੈ ਪੰਜਾਬ ਦੇ ਵਿੱਚ ਨਾ।
ਹਾਂਜੀ, ਪਹਿਲਾਂ ਵੈਸੇ 2.5 ਕਰੋੜ ਦੀ ਹੁੰਦੀ ਸੀ।
ਹੂੰ ਹੂੰ ਸਟੇਟ ਦੇ ਵਿੱਚ ਪੂਰੇ।
ਪੂਰੀਆਂ ਸਟੇਟਾਂ 'ਚ ਪਹਿਲੀ ਵਾਰੀ ਨਿਕਲੀ ਹੈ ਜੀ, ਪੂਰੀਆਂ ਇੰਡੀਆ 'ਚ ਪਹਿਲੀ ਵਾਰੀ 10 ਕਰੋੜ।
ਹਾਂਜੀ।
ਜੀ ਜੀ ਬਿਲਕੁਲ, ਅੱਗੇ ਨੂੰ ਆਏ ਥੋੜ੍ਹਾ ਜਿਹਾ ਜੀ।
ਪੂਰੇ ਇੰਡੀਆ ਦੇ ਵਿੱਚ ਹੀ ਪੰਜਾਬ ਨੇ ਪਹਿਲਾ ਇਨੀਸ਼ੀਏਟ ਲਿਆ ਕਿ ਐਡਾ ਵੱਡਾ ਪ੍ਰਾਈਜ਼ ਜਿਹੜਾ ਹੈਗਾ ਉਹ ਐਤਕੀ ਪੰਜਾਬ ਨੇ 10 ਕਰੋੜ ਕੀਤਾ ਹੈ।
ਹੂੰ ਹੂੰ
ਔਰ ਨਾਲ ਇਹਦੇ ਇੱਕ ਪੰਜਾਬ ਸਰਕਾਰ ਨੇ ਗਰੰਟਿਡ ਕੀਤਾ ਸੀਗਾ ਕਿ ਹਮੇਸ਼ਾ ਹੁੰਦੇ ਤਾਂ ਸਾਡੇ ਸਾਰੇ ਗਰੰਟਿਡ ਹੈ ਬੰਪਰਾਂ ਦੇ ਪ੍ਰਾਈਜ਼, ਬਟ ਫਸਟ ਟਾਈਮ ਅਸੀਂ ਐਡੀ ਵੱਡੀ ਅਮਾਊਂਟ 10 ਕਰੋੜ ਦੀ ਜਿਹੜੀ ਹੈ ਉਹ ਗਰੰਟਿਡ ਲੋਕਾਂ ਦੇ ਵਿੱਚ ਦੇਣ ਦੀ ਸਕੀਮ ਚਲਾਈ ਸੀਗੀ, ਅਤੇ ਜਿਹੜੇ ਕਿ ਇਹ ਲੱਕੀ ਵਿਨਰ ਉਹਦੇ ਫਸਟ ਟਾਈਮ ਐਡੇ ਵੱਡੇ ਪ੍ਰਾਈਜ਼ ਦੇ ਫਸਟ ਪ੍ਰਾਈਜ਼, ਅਤੇ ਕਾਫੀ ਅੱਛਾ ਹੁੰਗਾਰਾ ਮਿਲਿਆ ਇਸ ਸਕੀਮ ਨੂੰ ਔਰ ਕਾਫੀ ਅੱਛੀ ਸੇਲ ਵੀ ਹੋਈ ਹੈ।
ਹੂੰ ਜੀ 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 ਹੂੰ ਹੂੰ
ਅਤੇ ਅਸੀਂ ਇਹ ਪਲੈਨ ਕਰਾਂਗੇ ਅੱਗੇ ਕਿ ਜੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਐਸੇ ਤਰ੍ਹਾਂ ਦੇ ਹੁੰਗਾਰੇ ਮਿਲੇ ਤਾਂ ਐਸੇ ਤਰ੍ਹਾਂ ਦੇ ਹੋਰ ਵੀ ਵੱਡੇ ਇਨਾਮ ਸ਼ਾਇਦ ਪੰਜਾਬ ਗੌਰਮੈਂਟ ਲਾਂਚ ਕਰੇ।
ਹੂੰ ਹੂੰ
ਅਤੇ ਐਸੇ ਤਰ੍ਹਾਂ ਪੰਜਾਬ ਗੌਰਮੈਂਟ ਤਾਂ ਵੈਸੇ ਹਰ ਮਹੀਨੇ ਹੀ ਇੱਕ ਕਰੋੜਪਤੀ ਬਣਾ ਰਹੀ ਹੈ। ਸਾਡੀ ਮੰਥਲੀ ਲਾਟਰੀ ਚੱਲਦੀ ਹੈ ਅਤੇ ਹਰ ਮਹੀਨੇ ਇੱਕ ਕਰੋੜਪਤੀ ਤਾਂ ਬਣਦਾ ਹੀ ਬਣਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਇਹ ਇੱਕ ਕਹਿ ਲਓ ਮਹਾ ਕਰੋੜਪਤੀ ਬਣੇ ਆ 10 ਕਰੋੜ ਦੇ,
ਹੂੰ ਹਾਂ, ਸਹੀ ਗੱਲ ਹੈ।
ਇਹ ਮਹਾ ਕਰੋੜਪਤੀ ਬਣੇ ਆ ਅਤੇ ਸਾਡੇ ਫਸਟ ਲੱਕੀ ਵਿਨਰ ਹੈਗੇ ਐਡੇ ਵੱਡੇ ਪ੍ਰਾਈਜ਼ ਦੇ।
ਹੂੰ
ਅਤੇ ਸਾਰਿਆਂ ਨੂੰ ਸਾਰੇ ਵੱਲੋਂ, ਡਿਪਾਰਟਮੈਂਟ ਵੱਲੋਂ ਔਰ ਸਰਕਾਰ ਵੱਲੋਂ ਬੈਸਟ ਵਿਸ਼ਿਜ਼ ਹੈ ਕਿ ਅੱਗੇ ਇਹਨਾਂ ਦਾ ਫਿਊਚਰ ਜੋ ਵੀ ਇਹ ਕਰਨਾ ਚਾਹਣ ਵਧੀਆ ਅੱਗੇ ਤਰੱਕੀਆਂ ਕਰਨ ਅਤੇ ਵਧੀਆ ਆਪਣੇ ਪੈਸੇ ਨੂੰ ਯੂਜ਼ ਕਰਨ।
ਹੂੰ ਹੂੰ ਬਿਲਕੁਲ। ਜੇ ਸਟੇਟ ਦੀ ਤੁਸੀਂ ਗੱਲ ਕੀਤੀ, ਸਟੇਟ ਦੇ ਵਿੱਚ ਪੰਜਾਬ ਹੁਣ ਮੈਂ ਕਹਿੰਦਾ ਫਿਰ 10 ਕਰੋੜ ਦਾ ਮਾਲਕ ਹੋ ਚੁੱਕਿਆ ਪੂਰੇ, ਹੈ ਨਾ ਫਿਰ?
ਇਹ 10 ਕਰੋੜ ਦੇ ਮਾਲਕ ਹੋ ਚੁੱਕੇ ਆ ਜੀ, ਪੰਜਾਬ ਨੇ ਬਣਾ ਦਿੱਤਾ ਇਹਨਾਂ ਨੂੰ, ਪੰਜਾਬ ਸਰਕਾਰ ਨੇ 10 ਕਰੋੜ ਦੇ ਮਾਲਕ ਬਣਾ ਦਿੱਤਾ ਜੀ ਇਹਨਾਂ ਨੂੰ। ਅਤੇ ਔਰ ਹਾਂ, ਜਿਸ ਤਰ੍ਹਾਂ ਕਿ ਇਹ ਕਹਿ ਰਹੇ ਆ, ਬੜਾ ਫੇਅਰ ਟਰਾਂਸਪੇਰੈਂਟ ਡਰਾਅ ਨਿਕਲਦਾ।
ਹੂੰ
ਕੋਈ ਵੀ ਉੱਥੇ ਲੁਧਿਆਣੇ ਸਾਡਾ ਡਰਾਅ ਨਿਕਲਦਾ, ਐਨੀਬਡੀ ਫਰੋਮ the public ਜਾ ਕੇ ਜਿਹੜੀ ਮਸ਼ੀਨ ਹੈ ਉਹ ਪਬਲਿਕ ਹੀ ਘੁਮਾ ਸਕਦੀ ਹੈ।
ਅੱਛਾ।
ਹਾਂ, ਤੁਸੀਂ ਆਪਣੇ ਜੇ ਕਿਸੇ ਨੂੰ ਕੋਈ ਇਸ ਤਰ੍ਹਾਂ ਦਾ ਸ਼ੰਕਾ ਜਾਂ ਡਾਊਟ ਹੁੰਦਾ ਅਤੇ ਆਮ ਪਬਲਿਕ ਨੂੰ ਅਸੀਂ ਇਨਵਾਈਟ ਕਰੀਦਾ ਕਿ ਆ ਕੇ ਆਪਣੀ ਮਸ਼ੀਨ ਦਾ ਬਟਨ ਦਬਾਓ, ਘੁਮਾਓ, ਨੰਬਰ ਆਪਣੇ ਸਾਹਮਣੇ ਕੱਢੋ, ਦੇਖੋ।
ਹੂੰ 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 ਹੂੰ
ਅਤੇ ਜਿੱਦਾਂ ਇਹਨਾਂ ਮੈਨੂੰ ਤਾਂ ਹੁਣੀ ਪਤਾ ਲੱਗਾ ਕਿ ਇਹਨਾਂ ਨੇ ਲਾਈਵ ਦੇਖਦੇ ਪਏ ਸੀਗੇ।
ਹੂੰ
ਪੰਜਾਬ ਗੌਰਮੈਂਟ ਉਹਨੂੰ ਲਾਈਵ ਟੈਲੀਕਾਸਟ ਕਰਦੀ ਹੈ, ਲਾਈਵ ਟੈਲੀਕਾਸਟ ਕਰਦੀ ਹੈ।
ਅੱਛਾ, ਲਾਈਵ ਟੈਲੀਕਾਸਟ ਚੱਲਦਾ ਪਿਆ। ਹੂੰ ਇੱਕ ਮਤਲਬ ਕਿ ਵਧੀਆ ਉਪਰਾਲਾ ਪੰਜਾਬ ਸਰਕਾਰ ਦੇ ਵੱਲੋਂ ਵੀ ਕੀਤਾ ਜਾ ਰਿਹਾ ਹੁਣ ਤਾਂ।
ਅਤੇ ਚਲੋ ਵਧੀਆ ਗੱਲ ਹੈ ਸਾਡੇ ਲਾਈਵ ਟੈਲੀਕਾਸਟ ਦੇ ਨਾਲ। ਬਿਲਕੁਲ ਜੀ ਬਿਲਕੁਲ, ਬੜੀ ਟਰਾਂਸਪੇਰੈਂਟ ਹੈਗੀ ਹੈ। ਨਹੀਂ ਤੇ ਲੋਕਾਂ ਦੇ ਮਾਈਂਡ ਦੇ ਵਿੱਚ ਨਾ ਇੱਕ ਬੜਾ ਇੱਕ ਰਹਿੰਦਾ ਕਨਫਿਊਜ਼ਨ ਜਿਹਾ ਔਰ ਡਾਊਟ ਰਹਿੰਦਾ ਕਿ ਪਤਾ ਨਹੀਂ ਜੀ ਇਹ ਫੇਅਰ ਹੈ ਕਿ ਨਹੀਂ ਹੈ, ਕਰੇ ਡਰਾਅ ਨਿਕਲਦੇ ਆ ਕਿ ਨਹੀਂ ਨਿਕਲਦੇ ਆ।
ਹੂੰ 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 ਹੂੰ
ਅਤੇ ਇਹ ਹੁਣ ਇੱਕ ਫਿਜ਼ੀਕਲੀ ਪ੍ਰੂਫ ਬੈਠੇ ਆ ਤੁਹਾਡੇ ਸਾਹਮਣੇ ਕਿ ਇੱਕ ਆਮ ਬੰਦੇ ਦਾ, ਬੜੇ ਨੋਰਮਲ ਬੰਦੇ ਦਾ, ਔਰ ਬੜੇ ਮੈਂ ਵੀ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਬੜੇ ਸਾਫ਼ ਦਿਲ ਦੇ ਬੰਦੇ ਆ ਜਿਨ੍ਹਾਂ ਦਾ ਨਿਕਲਿਆ, ਡਿਜ਼ਰਵਿੰਗ ਕਹਿ ਸਕਦੇ ਹਾਂ ਅਸੀਂ, ਦੇਖ ਹੀ ਰਿਹਾ ਕਿ ਬੜੇ ਡਿਜ਼ਰਵਿੰਗ ਹੈਗੇ ਆ।
ਹੂੰ ਹੂੰ ਉਹ ਦਿਖੇ ਰਿਹਾ ਜੀ ਬਿਲਕੁਲ। ਹੂੰ
ਔਰ ਮੇਰੀ ਕੱਲ੍ਹ ਵੀ ਇਹਨਾਂ ਨਾਲ ਗੱਲ ਹੋ ਰਹੀ ਸੀਗੀ ਅਤੇ ਉਹ ਲੱਗਾ ਕਿ ਬੜੇ ਇਹਨਾਂ ਦਾ ਡਿਜ਼ਰਵ ਕਰਦੇ ਸੀਗੇ ਕਿ ਇਹ ਨਿਕਲਣਾ ਇਹਨਾਂ ਦਾ, ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਪੰਜਾਬ ਗੌਰਮੈਂਟ ਵੱਲੋਂ ਇੱਕ ਜਿਹੜੇ ਨੀਡੀ ਹੈ ਉਹਨਾਂ ਦਾ ਪ੍ਰਾਈਜ਼ ਨਿਕਲਿਆ, ਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਜਦ ਨੀਡੀ ਕੋਲ ਜਾਂਦਾ ਹੈ ਤੇ ਇੱਕ ਜ਼ਰੂਰਤਮੰਦ ਬੰਦਿਆਂ ਕੋਲ ਜਾਂਦਾ ਤੇ ਆਪਣੀ ਲਾਈਫ ਨੂੰ ਅੱਗੇ ਵਧੀਆ ਤਰੀਕੇ ਨਾਲ ਚਲਾਉਣਗੇ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਪੰਜਾਬ ਗੌਰਮੈਂਟ ਦਾ ਇੱਕ ਉਪਰਾਲਾ ਸੀਗਾ ਜਿਹਦੇ 'ਚ ਕੀ ਇਹਨਾਂ ਦੇ ਲੱਕ ਸਾਬਤ ਹੋਇਆ, ਤੇ ਬੜੀ ਵਧੀਆ ਗੱਲ।
ਹੂੰ ਬਿਲਕੁਲ ਬਿਲਕੁਲ। ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਹਨਾ, ਤੁਹਾਡੇ ਵਿੱਚ ਵੀ ਬਹੁਤ ਖੁਸ਼ੀ ਦੀ ਲਹਿਰ ਹੁਣ ਤਾਂ ਇੱਕ ਤਰ੍ਹਾਂ ਦੀ।
ਹਾਂਜੀ।
ਤਾਂ ਲੋਕ ਅਕਸਰ ਲੰਘ ਜਾਂਦੇ, ਭਾਈ ਲੋਟਰੀ ਨਿਕਲਦੀ ਤਾਂ ਹੈ ਨਹੀਂ, ਛੱਡ ਪਰੇ, ਕੀ ਪਾਉਣੀ ਹੈ, ਪੈਸੇ ਵੇਸਟ ਕਰਨੇ ਹਨਾ।
ਹਾਂਜੀ ਹਾਂਜੀ
ਪਰ ਜਦੋਂ ਲੋਟਰੀ ਨਿਕਲਦੀ ਫਿਰ ਬੰਦਾ ਕਹਿੰਦਾ ਨਹੀਂ ਯਾਰ ਹੁਣ ਸਹੀ ਹੈ ਸਾਰੀ ਚੀਜ਼ਾਂ ਹਨਾ।
ਹਾਂਜੀ ਹਾਂਜੀ।
ਕਿਵੇਂ ਦੇਖਦੇ ਹੋ ਚੀਜ਼ਾਂ ਨੂੰ ਫਿਰ?
ਹੁਣ ਦੇਖਦੇ, ਹੁਣ ਤਾਂ ਸਾਡੇ ਪਿੰਡ ਨੇ ਸਾਰਿਆਂ ਨੇ ਲੋਟਰੀ ਪਾਉਣ ਲੱਗ ਜਾਣੀ, ਦੇਖਿਓ ਜੀ। ਸਾਡਾ ਇਲਾਕਾ ਸਾਰਾ ਲੋਟਰੀ ਪਾਊਗਾ ਜੀ ਹੁਣ ਤਾਂ।
ਹੂੰ
ਹੁਣ ਤਾਂ ਦੇਖਿਓ ਮਿੰਟੋ ਮਿੰਟੀ ਲਹਿਰ ਉੱਠੂ ਉੱਥੇ ਜੀ।
ਹੂੰ
ਹਾਂਜੀ। ਜਦੋਂ ਪਹਿਲਾਂ ਜਦੋਂ ਮੈਂ ਪਾ ਰਿਹਾ ਸੀਗਾ, ਡੈਡੀ ਜੀ ਲੋਟਰੀ ਲੈਣ ਲੱਗੇ ਹੋਏ ਸੀ ਨਾ, ਉੱਥੇ ਮੇਰਾ ਫਰੈਂਡ ਆਇਆ ਤਾ, ਕਹਿੰਦਾ ਲੈ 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 ਲੈ, ਕੋਈ ਨਹੀਂ, ਕਿਆ ਪਤਾ ਨਿਕਲੇ ਜਾਵੇ।
ਹੂੰ ਹੂੰ ਉਹ ਗੱਲ ਸੱਚੀ ਹੋ ਗਈ ਉਹਨੇ, ਉਹਨੂੰ ਜ਼ਰੂਰ ਮਿਲੋ ਜਾ ਕੇ ਫਿਰ ਹੁਣ ਮੈਂ ਕਹਿੰਦਾ ਹੈਂ।
ਉਹ ਗੱਲ ਸੱਚੀ ਹੋ ਗਈ। ਉਹ ਆਇਆ ਸੀ, ਨੈਕਸਟ ਡੇ ਆਇਆ ਸੀ ਮੇਰੇ ਕੋਲ, ਕਹਿੰਦਾ ਦੇਖਿਆ ਮੈਂ ਕਿਹਾ ਸੀ।
ਹੂੰ
ਮੈਂ ਕਿਹਾ ਹਾਂ ਕਿਹਾ ਸੀ।
ਕਈ ਹੁੰਦੇ ਨਾ ਵੀ ਤੁੱਕਾ ਲੱਗ ਜਾਂਦਾ ਕਈ ਚੀਜ਼ਾਂ ਦਾ।
ਹਾਂਜੀ ਹਾਂਜੀ। ਕਹਿੰਦਾ ਲੈ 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 ਲੈ, ਕੋਈ ਪਤਾ ਨਹੀਂ, ਕਹਿੰਦਾ ਕਿਸਮਤ ਦਾ ਨਿਕਲ ਜਾਵੇ ਕਹਿੰਦੇ।
ਹੂੰ ਬਿਲਕੁਲ।
ਹਾਂਜੀ।
ਤੇ ਬਾਈ ਜੀ, ਪੰਜਾਬ ਸਰਕਾਰ ਦੇ ਨਾਲ ਹਨਾ ਜਿਹੜਾ ਕਿ ਵੱਡਾ ਇੱਕ ਉਪਰਾਲਾ ਹੈ ਇਹਨਾਂ ਦੇ ਵੱਲੋਂ, ਉਹ ਕਿਵੇਂ ਦੇਖਦੇ ਹੋ? ਕਿਉਂਕਿ ਬੰਪਰ ਜਿਹੜੇ ਕੀ ਕਹਿ ਰਹੇ ਨੇ ਵੀ ਮਹੀਨੇ ਬਾਅਦ ਨਿਕਲਦੇ ਨੇ ਹੁਣ, ਉਹਨਾਂ ਨੂੰ ਕਿਵੇਂ ਦੇਖਦੇ ਹੋ ਫਿਰ ਤੁਸੀਂ?
ਦੇਖਦੇ ਅੱਛੀ ਗੱਲ ਹੈ ਜੀ, ਜਿਹੜੇ ਪਾ ਰਹੇ ਆ ਲੋਟਰੀ, ਜਿਹਨਾਂ ਨੂੰ ਲੋੜਵੰਦ ਉਹੀ ਪਾਉਂਦੇ ਜੀ ਲੋਟਰੀ ਤਾਂ ਵੈਸੇ, ਅਤੇ ਦੂਸਰੇ ਬੜੇ ਵੀ ਪਾਈ ਜਾਂਦੇ ਜੀ ਲੋਟਰੀ, ਜ਼ਿਆਦਾਤਰ ਤਾਂ ਛੋਟੇ ਲੋਕ ਹੀ ਪਾਉਂਦੇ ਜੀ ਲੋਟਰੀ।
ਹੂੰ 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 ਹੂੰ
ਅਤੇ ਉਹਨਾਂ ਨੂੰ ਅਗਰ ਨਿਕਲਦਾ ਏ ਅਮਾਊਂਟ 1.5 ਕਰੋੜ, ਜਿਵੇਂ 1 ਕਰੋੜ ਕਹਿ ਰਹੇ ਸੀਗੇ, ਨਿਕਲਦਾ ਹੈ ਤਾਂ ਉਹ ਉਹਨਾਂ ਲਈ ਅੱਛਾ ਹੀ ਹੈ ਜੀ।
ਹੂੰ ਹੂੰ
ਕਿਆ ਬਹੁਤ ਔਖੇ ਅਸੀਂ ਦੇਖੇ ਹੋਏ ਦਿਨ ਜੀ।
ਹੂੰ ਹੂੰ
ਮੈਂ ਬੈੱਡ ਰੈਸਟ 'ਤੇ ਰਿਹਾ ਜੀ 8 ਮਹੀਨੇ।
ਅੱਛਾ।
ਸਾਨੂੰ ਪਤਾ ਸਾਡੇ ਹੱਥੋਂ ਪੈਸੇ ਬਹੁਤ ਗਏ ਜੀ ਉੱਧਰ ਨੂੰ, ਡਾਕਟਰਾਂ ਸਾਈਡ ਨੂੰ, ਡਾਕਟਰਸ ਇਲਾਜ ਲਈ।
ਹੂੰ ਹੂੰ ਮਤਲਬ ਕਿ ਲਾਸ ਵੀ ਹੋਇਆ ਤੁਹਾਡਾ ਕੋਈ ਪਹਿਲਾਂ?
ਹਾਂਜੀ ਹਾਂਜੀ, ਐਕਸੀਡੈਂਟ ਹੋ ਗਿਆ ਸੀ ਮੇਰਾ ਜੀ।
ਅੱਛਾ।
ਹਾਂਜੀ, ਕਾਰ ਐਕਸੀਡੈਂਟ ਹੋ ਗਿਆ ਤਾ ਜੀ ਮੇਰਾ।
ਹੂੰ ਹੂੰ
ਹਾਂਜੀ, ਇਹ 8-9 ਮਹੀਨੇ ਜੀ ਬੈੱਡ ਰੈਸਟ 'ਤੇ ਰਿਹਾ ਸੀ ਮੈਂ।
ਅੱਛਾ।
ਹਾਂਜੀ, ਬਿਲਕੁਲ ਟੋਟਲੀ ਬੈੱਡ ਰੈਸਟ, ਸਿੱਧੇ ਹੀ ਪੈਂਦਾ ਸੀ, ਕੋਈ ਸਿਰਹਾਣਾ ਵੀ ਪਿੱਲੋ ਵੀ ਨਹੀਂ ਲੈਂਦਾ ਸੀ।
ਹੂੰ ਹੂੰ
ਹਾਂਜੀ, 4 ਇੰਜਰੀਜ਼ ਹੋਈਆਂ ਸੀ ਮੇਰੀਆਂ, ਗੋਡੇ ਦੀ, ਪੈਰ ਦੀ, ਬਾਂਹ ਦੀ ਅਤੇ ਲੈਫਟ ਆਰਮ ਦੀ ਬਸ।
ਹੂੰ ਹੂੰ
ਹਾਂਜੀ, ਅਤੇ ਲੈਫਟ ਆਰਮ ਦੀ ਨਸਾਂ ਟੁੱਟਣ ਕਰਕੇ ਨਾ ਜੀ ਫਿਰ ਹੁੰਦਾ ਹੀ ਜੀ। ਜਦ ਆਹ ਵੀ ਹੱਥ ਮੇਰਾ ਮੜਿਆ ਹੋਇਆ ਸੀ 3 ਮਹੀਨੇ ਵਾਸਤੇ, ਇਹ ਵੀ ਹੱਥ ਚੱਲ ਨਹੀਂ ਰਿਹਾ।
ਅੱਛਾ। ਹੂੰ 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 ਹੂੰ
ਰੋਟੀ ਪਾਣੀ, ਸਬਜ਼ੀ ਪਾਣੀ ਜੋ ਵੀ ਹੈ ਮੇਰੀ ਵਾਈਫ ਕਰਦੀ ਸੀ ਮੇਰਾ।
ਪਿਸ਼ਾਬ ਵਾਲੇ ਨਾਲੇ ਲੱਗੀ ਹੋਈ।
ਅੱਛਾ ਜੀ।
ਹਾਂਜੀ, ਕਾਫੀ ਔਖੇ ਦਿਨ।
ਮਤਲਬ ਕਾਫੀ।
ਇਹ ਬਾਹਰ ਸੀਗੇ, ਇਹ ਕਹਿੰਦੇ ਆਉਣ ਲੱਗੇ, ਫਿਰ ਇਹ ਕਹਿੰਦੇ ਜੇ ਮੈਂ ਆ ਗਿਆ ਫਿਰ ਤੇਰਾ ਇਲਾਜ ਕੌਣ ਕਰਾਊਗਾ।
ਅੱਛਾ। ਹੂੰ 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 ਹੂੰ।
ਇਹ ਬਾਹਰ ਸੀਗੇ, ਫਿਰ ਮੇਰੀ ਮੰਮੀ ਅਤੇ ਮੇਰੀ ਵਾਈਫ ਅਤੇ ਮੈਂ ਜੀ ਤਿੰਨੋਂ ਘਰੇ ਸੀਗੇ ਜੀ।
ਹਾਂ ਸਹੀ। ਹੂੰ
ਸਾਡੇ ਕਈ ਰਿਸ਼ਤੇਦਾਰ ਜਿਹਨਾਂ ਨੇ ਸਾਡੀ ਮਦਦ ਵੀ ਕੀਤੀ, ਕਈ ਐਸੇ ਵੀ ਤੇ ਜਿਹੜੇ ਆਏ ਨਹੀਂ ਔਖੇ ਟਾਈਮ 'ਤੇ।
ਚਲੋ ਰਿਸ਼ਤੇਦਾਰਾਂ ਨੂੰ ਭਾਈ ਇੱਕ ਵਧੀਆ ਮੈਸੇਜ ਇੱਕ ਨਾਲ ਨਾਲ ਹਨਾ, ਆ ਵੀ ਇੱਕ ਸਮਾਈਲ ਦੇਖ ਲਿਓ ਭਾਈ ਰਿਸ਼ਤੇਦਾਰੋ ਹੁਣ ਤੁਸੀਂ।
ਹਾਂਜੀ ਹਾਂਜੀ ਹਾਂਜੀ। ਨਹੀਂ ਚਲੋ ਦੇ ਉੱਪਰ ਵਾਲੇ ਦੇਖਦੇ ਜੀ ਸਾਰਾ ਕੁਛ।
ਉੱਪਰ ਵਾਲਾ ਦੇਖਦਾ, ਸਹੀ ਗੱਲ ਹੈ।
ਸਹੀ ਗੱਲ ਹੈ ਜੀ।
ਹੂੰ
ਹਾਂਜੀ, ਜਦੋਂ ਹੋਇਆ ਜਿਹੜੇ ਨਹੀਂ ਵੀ ਜਿਨ੍ਹਾਂ ਨੇ ਕਾਲ ਕੀਤੀ ਉਹਨਾਂ ਦੇ ਵੀ ਫੋਨ ਆਏ ਜੀ।
ਆਉਣੇ ਹੀ ਸੀਗੇ ਹੁਣ ਤਾਂ ਬਣਦੇ ਸੀਗੇ ਆਉਣੇ ਹਨਾ ਫਿਰ।
ਹਾਂਜੀ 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 ਹਾਂਜੀ, ਚਲੋ ਵਧੀਆ ਗੱਲ ਹੈ।
ਘਰ ਵਾਲੀ ਪਹਿਲਾਂ ਕੋਠੇ ਤੋਂ ਡਿੱਗੀ ਅਤੇ 2 ਮਹੀਨੇ ਬਾਅਦ ਵਿਚਾਰਾ ਇਹ ਮੁੰਡੇ ਦਾ ਐਕਸੀਡੈਂਟ ਹੋ ਗਿਆ।
ਹੂੰ ਹੂੰ ਅੱਛਾ।
ਮੇਰਾ ਤਾਂ ਕਾਲਜਾ ਹਿੱਲ ਗਿਆ ਮਿੱਤਰਾ ਬਾਹਰ ਬੈਠੇ ਦਾ।
ਨਹੀਂ ਨਹੀਂ, ਹੋ ਜਾਂਦਾ ਜੀ ਜਦੋਂ ਹਨਾ ਨਾਲ ਦਾ।
ਮੈਂ ਕਿਹਾ ਮੇਰੇ ਤਾਂ ਪਰਿਵਾਰ ਹੀ ਖਤਮ ਹੋ ਚੱਲਿਆ।
ਹੂੰ
ਬੰਦਾ ਕਰੇ ਤਾਂ ਕਿਆ ਕਰੇ, ਬਾਹਰ ਬੈਠਾ ਸੱਤ ਸਮੁੰਦਰ ਪਾਰ ਬੈਠੇ।
ਕੀ ਕਰੇ? ਬਿਲਕੁਲ।
ਜੇ ਤਾਂ ਘਰਾਂ ਨੂੰ ਆਉਂਦੀ ਤਾਂ ਪਿੱਛੇ ਕੋਈ ਨਹੀਂ ਦਿਖਦਾ।
ਉਹ ਵੀ ਸਹੀ ਗੱਲ ਆ, ਉਹ ਵੀ ਔਖਾ ਹੋ ਜਾਣਾ ਸੀਗਾ।
ਇਲਾਜ ਕਿੱਥੋਂ ਕਰਾਉਣਾ? ਜ਼ਮੀਨ ਵੀ ਵਿਕ ਗਈ, ਖੂੰਜੇ ਲੱਗ ਗਈ।
ਅੱਛਾ, ਤੇ ਹੁਣ ਚਲੋ ਨਾਲ ਨਾਲ ਬਾਈ ਜੀ ਨੇ ਦੱਸਿਆ ਵੀ ਚਲੋ ਦੁੱਖ ਵੀ ਆਇਆ, ਪਰ ਹੁਣ ਬਾਈ ਜੀ ਨੇ ਪੂਰੇ ਖੁਸ਼ ਨੇ, ਦੇਖੋ ਗਲਾਂ 'ਚ ਹਾਰ ਪਏ ਨੇ, ਹਨਾ ਬਾਈ ਜੀ, ਪੂਰੇ ਖੁਸ਼ ਹੋਣ।
ਪੂਰੇ ਖੁਸ਼ ਹੈ ਜੀ।
ਤੇ ਹੁਣ ਮੈਂ ਇੱਕ ਗੱਲ ਪੁੱਛੂੰਗਾ, ਹੁਣ ਲੋਟਰੀ ਫੇਰ ਪਾਉਣੀ ਕਿ ਹੁਣ ਬੰਦ ਕਰ ਦੇਣੀ ਪਾਣੀ?
ਇਹ ਤਾਂ ਚੱਲੀ ਜਾਣਾ ਜਦ ਤੱਕ ਹੈਗੇ ਆ।
ਅੱਛਾ, ਮਤਲਬ ਪਾਈ ਚੱਲਣੀ ਹਲੇ ਵੀ, ਰੁਕਣਾ ਨਹੀਂ ਮਤਲਬ ਹੁਣ।
ਹਾਂਜੀ ਹਾਂਜੀ, ਰੁਕਣਾ ਨਹੀਂ ਹੈਗਾ।
ਕਿਸਮਤ ਦਾ ਕੀ ਪਤਾ ਹੁੰਦਾ ਫੇਰ, ਹਨਾ ਹੁਣ।
ਉਹਦਾ ਇੰਸਪੀਰੇਸ਼ਨ ਮਿਲ ਗਈ, ਉਹਦਾ ਇੰਸਪਾਇਰ ਹੋ ਗਿਆ ਹੁੰਦਾ।
ਇੰਸਪਾਇਰ ਹੋ ਗਏ ਹੁਣ ਤਾਂ ਪੂਰੇ, ਦੇਖੋ ਐ ਦੇਖੋ ਸਮਾਈਲ ਦੇਖੋ ਸੀ ਬਾਈ ਦੀ ਪੂਰੀ ਚੜ੍ਹਤ ਪੂਰੀ ਹੈ ਨਾ ਜੀ ਹੁਣ।
ਮਹਾਰਾਜ ਤੁਹਾਡੇ ਨਾਲ ਤੁਸੀਂ ਤੁਹਾਡੇ ਬੈਠਣ ਨਾਲ ਹੋਰ ਚੜ੍ਹਾਈ ਹੋ ਗਈ ਮੇਰੀ।
ਕਿਆ ਬਾਤ ਹੈ, ਕਿਆ ਬਾਤ। ਨਹੀਂ ਨਹੀਂ, ਤੁਹਾਡੀ ਜ਼ਿਆਦਾ ਚੜ੍ਹਾਈ ਮੈਂ ਕਹਿੰਦਾ ਹੁਣ।
ਨਹੀਂ ਨਹੀਂ ਮਹਾਰਾਜ, ਸਰਦਾਰ ਜੀ ਕੋਲ ਬੈਠੇ ਹੋਵੇ, ਸਾਡੀ ਚੜ੍ਹਾਈ ਨਹੀਂ ਹੋਣੀ।
ਚਲੋ। ਨਹੀਂ ਨਹੀਂ ਬਈ, ਕੋਈ ਗੱਲ ਨਹੀਂ, ਵਧੀਆ ਗੱਲ ਹੈ ਜੀ। ਤੇ ਨਾਲ ਨਾਲ ਇੱਕ ਮੈਸੇਜ ਜ਼ਰੂਰ ਦਿਓ ਹਨਾ ਲੋਕਾਂ ਨੂੰ ਵੀ ਜਿਹੜੇ ਲੋਟਰੀ ਪਾਉਂਦੇ ਜਾਂ ਨਹੀਂ ਪਾਉਂਦੇ ਹਨਾ, ਉਹਨਾਂ ਨੂੰ ਨਾਲ ਨਾਲ ਇੱਕ ਮੈਸੇਜ ਜ਼ਰੂਰ ਦੇ ਦਿਓ।
ਲੋਟਰੀ ਪਾਓ, ਵਿਸ਼ਵਾਸ ਰੱਖੋ, ਨਿਕਲੂਗੀ।
ਹੈ। ਬਿਲਕੁਲ। ਹਾਂਜੀ ਬਾਈ ਜੀ।
ਸਹੀ, ਜਿਵੇਂ ਡੈਡੀ ਨੇ ਕਿਹਾ ਲੋਟਰੀ ਪਾਓ, ਵਿਸ਼ਵਾਸ ਰੱਖੋ, ਨਿਕਲੂਗੀ।
ਹੂੰ ਹੂੰ
ਹਾਂਜੀ, ਟਾਈਮ ਟੂ ਟਾਈਮ, ਐਵੇਂ ਨਹੀਂ ਰੋਜ਼ ਹੀ ਪਾਈ ਜਾਓ ਵੀ ਸਾਰੀ ਇਨਕਮ ਜਿਹੜੀ ਲੋਟਰੀ ਪਰੇ ਲਾ ਦਿਓ।
ਹੂੰ
ਜਿਵੇਂ ਕਿ ਡੈਡੀ ਜੀ ਹੁਣੀ ਪਾਉਂਦੇ ਸੀਗੇ ਇੱਦਾਂ, ਐਵੇਂ ਪਾ ਲੈਣ 10 ਦਿਨ ਬਾਅਦ।
ਹੂੰ ਤੁਸੀਂ ਕਿਵੇਂ ਪਾਉਂਦੇ ਸੀ ਮਤਲਬ ਲੋਟਰੀ ਮਹੀਨੇ ਦੇ ਵਿੱਚ ਇੱਕ ਦੋ ਵਾਰ ਕਿ ਲਗਾਤਾਰ ਹੀ?
ਹਾਂ, ਇੱਕੋ ਵਾਰੀ ਪਾਣੀ ਜੀ, ਮਹੀਨੇ ਵਿੱਚ ਇੱਕ ਅੱਧੀ ਵਾਰੀ ਪਾਣੀ, ਆਪਣੀ ਥੋੜ੍ਹੀ ਜਿਹੀ ਪੈਸੇ ਥੋੜ੍ਹੇ ਜਿਹੇ ਸਾਈਡ 'ਤੇ ਰੱਖੀ ਦੇ ਤੇ ਉਹਦੇ ਬਾਅਦ
ਹੂੰ ਹੂੰ ਹਾਂ, ਮਤਲਬ ਕਿ ਕਿੰਨੇ ਕੁ ਦੀ ਹੁੰਦੀ ਸੀ, 500 ਦੀ ਕਿ 1000 ਦੀ?
ਦੋ ਟਿਕਟਾਂ ਜੀ, 500-500 ਦੀਆਂ, 1000 ਦੀਆਂ।
ਅੱਛਾ, ਉਹ ਫਿਰ ਤਾਂ ਸਹੀ ਹੈ, ਫਿਰ 500-500 ਦੀ ਕਿਆ ਦੁਖਦਾ ਹਨਾ।
ਆਹੋ।
ਬਿਲਕੁਲ। ਸੋ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਬਾਈ ਜੀ ਉਹਨਾਂ ਦੀ ਜਿਹੜੀ ਕਿ 10 ਕਰੋੜ ਦੀ ਜਿਹੜੀ ਕਿ ਲੋਟਰੀ ਅੱਜ ਨਿਕਲੀ ਹੈ, ਤਾਂ ਦੇਖੋ ਖੁਸ਼ੀ ਦੀ ਲਹਿਰ ਇਹਨਾਂ ਦੇ ਫੇਸ ਦੇ ਤੁਸੀਂ ਦੇਖ ਸਕਦੇ ਹੋ। ਤਾਂ ਇਹਨਾਂ ਨੇ ਇੱਕ ਗੱਲ ਕਹੀ ਹੈ ਭਾਈ ਵੀ ਸੱਚੀਆਂ ਨੀਤਾਂ ਰੱਖੋ ਤਾਂ ਰੱਬ ਜ਼ਰੂਰ ਜਿਹੜਾ ਕਿ ਇੱਕ ਦਿਨ ਸਾਥ ਜ਼ਰੂਰ ਦਿੰਦਾ ਏ, ਤਾਂ ਕਿਸਮਤ ਜਿਹੜਾ ਕਿ ਜ਼ਰੂਰ ਚਮਕਾਉਂਦਾ ਆ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ।